ਦੇ ਰਾਹੀਆਂ ਨੂੰ ਕਿਉਂ ਮਾਰਨਾ ਏ? ਓ ਜੇ ਕਿ ਮੋਇਆਂ ਨੂੰ ਨਹੀਂ ਜਗਾਉਣ ਜੋਗਾ, ਓ ਰਲੇ ਰੂਹਾਂ ਨੂੰ ਕਿਉਂ ਤੂੰ ਨਖੇੜਨਾ ਏ? ਓ ਜੇ ਤੂੰ ਵਿਛੜਿਆਂ ਨੂੰ ਨਹੀਂ ਓ ਮਿਲਾਉਣ ਜੋਗਾ। ਓ ਦਰ ਤੇ ਆਏ ਫਕਰ ਨੂੰ ਝਿੜਕੀਏ ਨਾ, ਓ ਜੇ ਤੂੰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਓ ਗਿਆਨ ਚੰਦਾ ਬਦਨੇਕੀਆਂ ਬੰਦ ਕਰ ਲੈ, ਓ ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਹੋਈ ਓ ਨਲਕੇ ਤੋਂ ਪਾਣੀ ਓਏ ਕੈਂ ਭਰਨਾ, ਈਓ ਨਲਕੇ ਤੋਂ ਪਾਣੀ ਓਏ ਕੈਂ ਭਰਨਾ। ਓ ਮੂੰਹਾਂ ਦੇ ਓ ਮੁਲਾਜੇ ਨੀ, ਮੁਲਾਜੇ ਨੀ, ਓ ਪਿੱਛੋਂ ਯਾਦ ਵੀ ਕੈਂ ਕਰਨਾ। ਓ ਅੰਧਲਾ ਅੰਧਲੀ ਦੋਵੇਂ ਰੋ ਰੋ ਭੁੱਬਾਂ ਮਾਰਦੇ, ਸੁਣ ਕੇ ਦਸ਼ਰਥ ਕੋਲੋਂ ਪੁੱਤ ਦੀ ਦਰਦ ਕਹਾਣੀ। ਅੰਧਲਾ ਅੰਧਲੀ ਦੋਵੇਂ ਰੋ ਰੋ ਭੁੱਬਾਂ ਮਾਰਦੇ, ਸੁਣ ਕੇ ਦਸ਼ਰਥ ਕੋਲੋਂ ਪੁੱਤ ਦੀ ਦਰਦ ਕਹਾਣੀ। ਮੇਰਾ ਸਰਵਣ ਬੱਚਾ ਕਿੱਥੇ ਮਾਰ ਮੁਕਾਇਆ ਓਏ ਪਾਪੀਆ ਓਏ ਜ਼ਾਲਮਾ, ਲੈ ਜਾ ਅਸੀਂ ਨੀ ਪੀਣਾ ਤੇਰੇ ਹੱਥੋਂ ਪਾਣੀ, ਹੋ ਲੈ ਜਾ ਅਸੀਂ ਨੀ ਪੀਣਾ ਤੇਰੇ ਹੱਥੋਂ ਪਾਣੀ।